ਲਓ ਜੀ, ਪਾਣੀ ਆਪਾਂ ਵੱਢ ਲਿਆਏ ਸੀ ਬਾਈ ਜੀ। ਉਹ ਆਪਣੀ ਲਾਈਟ ਜਗੀ ਜਾਂਦੀ, ਚਾਨਣ ਜ਼ਿਆਦਾ ਹੈਗਾ ਹੀ ਮਾੜਾ ਮੋਟਾ। ਤੇ ਆਹ ਫਿਰਦਾ ਜੋਤ ਤੇ ਡੱਡੂ ਬੋਲਦੇ ਸੁਣੀ ਜਾਂਦੇ ਆ ਤੁਹਾਨੂੰ। ਤੇ ਪਾਣੀ ਵੱਢ ਲਿਆਂਦਾ ਸੀ 2:15 ਵਜੇ। ਸਾਡੇ ਵਾਲਿਆਂ ਨੇ ਵੱਧ 45 ਮਿੰਟ ਮੇਰੇ ਹਿਸਾਬ ਨਾਲ ਉਹਨਾਂ ਦੇ ਲਾਏ ਲੂਏ ਸੀਗੇ, ਤੇ ਤਾਂ ਕਰਕੇ ਲੇਟ ਵੱਢਿਆ। ਹੁਣ 1:30 ਵਜੇ ਵੱਢਣਾ ਸੀ, 2:15 ਵੱਢ ਕੇ ਲਿਆਂਦਾ। ਚਲੋ ਜਿਹੜਾ ਲੱਗਦਾ 5 ਵਜੇ ਲਾਈਟ ਆ ਜੂਗੀ ਤੇ ਨਾਲੇ ਥੋੜ੍ਹਾ ਜਿਹਾ ਇੱਕ ਕਿਆਰਾ ਬੀਜਣ ਵਾਲਾ ਰਹਿੰਦਾ ਆਪਣਾ, ਉਹ ਬੀਜ ਦਿਆਂਗੇ। ਆਹ ਕਿਆਰੇ ਨਹੀਂ ਛੱਡਿਆ ਪਿਆ, ਖਾਲੇ 'ਚ ਜਾਈ ਜਾਂਦਾ ਪਾਣੀ, ਆਹ ਪਈ ਜਾਂਦਾ ਇਹਨੂੰ। ਤੇ ਕੈਮਰੇ ਦੇ ਉੱਤੇ ਕੁਛ ਲੱਗਿਆ ਸੀਗਾ। ਲਓ ਬਾਈ ਓਏ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਸਾਰੇ ਮੇਰੇ ਭਰਾ ਠੀਕ ਹੋਣਗੇ। ਲਓ ਬਾਈ, ਨਾਲੇ ਵਾਰੀ ਚੱਲੀ ਜਾਂਦੀ ਹੈ ਤੇ ਨਾਲੇ ਆ ਗਈ ਲਾਈਟ, ਉਹ ਸਾਹਮਣੇ ਮੋਟਰ ਚੱਲੀ ਜਾਂਦੀ ਹੈ ਤੇ ਜੋਤ ਉਹ ਆਉਂਦਾ ਵਿਚਾਰਾ 1:30 ਵਜੇ ਦਾ ਉੱਠਿਆ ਵਾ ਮੇਰੇ ਨਾਲ ਹੀ। ਤੇ ਬਾਈ ਜੀ ਹੁਣ ਦਵਾਈ ਪਾਈ ਜਾਂਦੇ ਆ ਪਈ ਡਰਮੀ। ਤੇ ਅੱਜ ਕਬੂਤਰ ਬਾਈ ਛੱਡੇ ਨਹੀਂ ਜਾਣੇ, ਕੋਸ਼ਿਸ਼ ਤਾਂ ਕਰਾਂਗੇ ਛੱਡਣ ਦੀ। ਤੇ ਜੋਤ ਨੂੰ ਕਹੂੰਗਾ ਭਾਈ ਜੇ ਕੋਈ ਵਿਹਲੇ ਵੁਹਲੇ ਕਰਕੇ ਛੱਡ ਦੀਂ, ਜੇ ਕਿਸੇ ਦੇ ਕੋਈ ਪਾਣੀ ਪੂਣੀ ਹੋਇਆ ਤਾਂ ਮਾੜਾ ਮੋਟਾ। ਤੇ ਬਾਈ ਜੀ ਬਸ ਭਰੀ ਜਾਂਦੇ ਆ ਤੇ ਨਾਲ ਦੀ ਨਾਲ ਦਵਾਈ ਪਾਈ ਜਾਂਦੇ ਆ ਪਈ ਦਵਾਈ। ਤੇ ਮੇਰਾ ਵੀਰ ਸਪੋਰਟ ਕਰਿਆ ਕਰੋ ਯਾਰ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਤੇ ਹੋਰ ਮੇਰਾ ਆ ਗਿਆ ਵਿਚਾਰਾ, ਉੱਠਿਆ ਇਹ 1:30 ਵਜੇ ਦਾ ਮੇਰੇ ਨਾਲ ਹੀ, ਠੀਕ ਆ। ਮੈਂ ਤਾਂ ਉਦੋਂ ਬਾਅਦ ਉਹ ਝੋਨਾ ਰਹਿੰਦਾ ਸੀ ਇੱਕ ਕਿਆਰਾ, ਉਹ ਬੀਜਣ ਲੱਗ ਪਿਆ। ਉਦੋਂ ਬਾਅਦ ਮੈਂ ਦਵਾਈ ਪਾਉਣ ਲੱਗ ਪਿਆ ਤੇ ਪਿੱਛੇ ਪੁੱਛੇ ਗੇੜਾ ਮੋਟਰ ਹੀ ਨਹੀਂ ਚਲਾਈ ਆ, ਸਾਰਾ ਕੰਮ ਇਹੀ ਸੰਭਾਲਦਾ ਨਿੱਕਾ ਮੋਟਾ। ਆਹ ਨਾ ਆਪਣੇ ਵਾਹਣ ਨਾਲ ਘਰ ਲੱਗਦੇ ਆ, ਕੱਲਾ ਹੋ ਕੰਨੀ ਵਾਲਾ ਘਰ ਛੱਡ ਕੇ, ਇਹ ਜਿਹੜਾ ਆ ਜੋ ਤੁਰਿਆ ਆਉਂਦਾ ਜਿੱਥੇ, ਆਹ ਘਰ ਛੱਡ ਕੇ, ਠੀਕ ਆ, ਆਹ ਜਿੰਨੇ ਘਰ ਆ, ਠੀਕ ਆ, ਮਿੰਨਤਾਂ ਤੱਕ ਕਰ ਲਈਆਂ, ਠੀਕ ਆ, ਪਿਆਰ ਨਾਲ ਵੀ ਕਹਿ ਤਾ, ਲੜ ਕੇ ਵੀ ਕਹਿ ਤਾ, ਜੋ ਚੀਜ਼ ਹੁੰਦੀ ਆ ਘਰ ਦੀ, ਅਧੀਆ ਪਊਆ, ਆਂਡੇ, ਜਵਾਕਾਂ ਦੇ ਡੈਂਪਰ, ਮੈਂ ਨਾ ਬਾਈ ਉਹ ਕਿਹੜੀ ਚੀਜ਼ ਆ ਜਿਹੜੀ ਸਿੱਟਦੇ ਨਹੀਂ, ਮਿੰਨਤਾਂ ਨਾਲ ਵੀ ਕਹਿ ਤਾ, ਹਰੇਕ ਪਾਸੇ ਨਾਲ ਕਹਿ ਤਾ, ਠੀਕ ਆ। ਆਹ ਬੱਜਰੀ ਆ, ਇੱਥੇ ਬੱਜਰੀ ਬੱਜਰੀ ਕੀਤੀ ਪਈ ਆ, ਠੀਕ ਆ, ਕੀ ਕਿਸੇ ਨਾਲ ਕਹੀਏ ਤੇ ਕੀ ਕਿਸੇ ਨਾਲ ਲੜੀਏ। ਆਹ ਵੇਖ ਲਓ, ਠੀਕ ਆ, ਰੋਟੀ ਪਾਣੀ ਪਕਾਉਣਾ, ਆਹ ਦੇਖ ਲਓ, ਆਹ ਲੈ, ਆਹ ਪਏ ਚੌਲ। ਹਜੇ ਅਸੀਂ ਮੰਨ ਕੇ ਚੱਲੋ ਰਾਤ ਤੜਕੇ ਬੀਜਿਆ ਇਹ ਕਿਆਰਾ, ਤੜਕੇ ਬੀਜ ਕੇ ਗਏ ਆ ਕਿਆਰਾ ਅਸੀਂ। ਤੇ ਵੇਖ ਲਓ ਬਈ, ਤੀਜਾ ਕਿਆਰਾ ਵੀ ਹੋ ਗਿਆ ਨੇੜ, ਲੰਮਿਆਂ ਦਾ ਨਿਬੜ ਗਿਆ ਤੇ ਹੁਣ ਆਹ ਵਾਹਣ ਰਹਿ ਗਿਆ, 2-2.5 ਕਿੱਲੇ ਵਾਹਣ ਰਹਿ ਗਿਆ ਤੇ ਆਹ ਤਾਂ ਲੱਗ ਹੀ ਗਿਆ। ਤੇ ਉਧਰ ਵੱਟਾਂ ਵੁੱਟਾਂ ਪਾਉਣੀਆਂ ਬਈ, ਚੱਲਦੇ ਆ। ਇੱਧਰੋਂ ਨਿਮੇੜ ਚੱਲ ਗਿਆ, ਦਵਾਈ ਪਾ ਚੱਲ ਗਏ, ਡਰਮੀਆਂ ਦੋ ਜਿਹੜੀਆਂ ਇਹ ਚ ਪੈਣੀਆਂ। ਮੁੜ ਕੇ ਪਾਣੀ ਛੱਡ ਕੇ ਤੇ ਫਿਰ ਦੇਖਦੇ ਹਾਂ ਕੀ ਬਣਦਾ। ਇਹਨੂੰ ਫੁੱਲ ਭਰਨਾ, ਫੁੱਲ ਭਰ ਗਿਆ ਜਦੋਂ ਮੁੜ ਕੇ ਪਾਣੀ ਇੱਧਰ ਛੱਡਦੇ ਆਂ ਡੰਡੇ ਨੂੰ, ਤੇ ਫਿਰ ਉਹ ਤੋਂ ਬਾਅਦ ਬਾਈ ਚ ਲੱਗ ਹੀ ਗਿਆ ਹੁਣ ਡਰੰਮੀ, ਥੋੜਾ ਜਿਹਾ ਨਹੀਂ ਰਹਿ ਗਿਆ ਮੈਨੂੰ ਲੱਗਦਾ। ਲਓ ਜੀ ਬਾਈ ਜੀ, ਆ ਗਏ ਦੂਜੇ ਪਾਸੇ। ਇੱਧਰ ਕਿਰਾਇਆ ਕਰੂਇਆ ਰੈਡੀ ਆ ਤੇ ਆ ਕਰਦੇ ਆ ਵੱਟਾਂ ਵੁੱਟਾਂ ਦਾ, ਤੇ ਉਸ ਤੋਂ ਬਾਅਦ ਇਹ ਵੀ ਬੀਜ ਦਿਆਂਗੇ। ਬਸ ਬੀਜੀ ਜਾਂਦਾ, ਮਸ਼ੀਨ ਹੋ ਜੂਗੀ ਘੰਟੇ ਤੱਕ, ਘੰਟੇ ਡੂਢ ਦੋਵਾਂ ਤੀਕਰ ਵਿਹਲੀ, ਤੇ ਫੇਰ ਆਪਾਂ ਭਰਾ ਜੀ ਇਹ ਬੀਜਣ ਲੱਗ ਪਾਂਗੇ। ਉਧਰ ਪਾਣੀ ਲੱਗੀ ਜਾਂਦਾ, ਉਧਰ ਜਿਵੇਂ ਜਿਵੇਂ ਪਾਣੀ ਲੱਗਦਾ ਦਵਾਈ ਵੀ ਪਾਉਣੀ ਪੈਂਦੀ ਹੈ ਨਾਲ ਦੀ ਨਾਲ। ਤੇ ਜਾਣਾ ਮੈਂ ਇਕੱਲਾ, ਆਈਂ ਨਿਬੇੜੇ ਕਰੀ ਜਾਂਦਾ। ਬਾਈ ਜੀ, ਤੜਕੇ ਲੈ ਗਿਆ ਸੀ ਮਸ਼ੀਨ ਕੋਈ ਬੰਦਾ ਹੋਰ। ਜੋਤ ਸੁੱਤਾ ਪਿਆ ਤੇ ਕਬੂਤਰਾਂ ਨੂੰ ਬਦਾਮ ਬਦੂਮ ਦਿੱਤੇ ਆਪਾਂ ਤੇ ਸੌਂ ਗਿਆ ਵਿਚਾਰਾ। 1:30 ਵਜੇ ਦਾ ਉੱਠਿਆ ਮੇਰੇ ਨਾਲ ਤੇ ਸਾਰਾ ਕੰਮ ਕਰਾ ਕੇ ਪਾਣੀ ਦਾ ਇਹਨੇ ਸੰਭਾਲਿਆ, ਮੈਂ ਸਪਰੇਅ ਪਾਉਂਦਾ ਸੀ ਤੇ ਉੱਧਰ ਵੱਟਾਂ ਵੁੱਟਾਂ ਪਾਈਆਂ, ਵੱਟਾਂ ਵੁੱਟਾਂ ਬੰਨ੍ਹੀਆਂ ਤੇ ਪਾਣੀ ਦਾ ਵਿਚਾਰੇ ਨੇ ਇਹਨੇ ਸੰਭਾਲਿਆ ਤੇ ਹੁਣ ਸੁੱਤਾ। ਇੱਕ ਆ ਫਿਰਦੀ ਚੂਹੀ ਮੇਰੀ। ਤੇ ਬਾਈ ਜੀ ਲਾਈਟ ਉੱਠ ਗਈ ਆ, ਲਾਈਟ ਆਊ ਤਾਂ ਫੇਰ ਕੋਈ ਮੂੰਹ ਸਿਰ ਬਣੂਗਾ। ਲਾਈਟ ਹੈ ਨਹੀਂ, ਲਾਈਟ ਨੂੰ ਉਡੀਕ ਰਹੇ ਆ ਜੀ। ਬਾਈ ਜੀ, ਇੱਧਰ ਵੀ ਲੱਗ ਪਏ ਆ ਬੀਜਣ, ਇੱਧਰ ਬੀਜੀ ਜਾਂਦੇ ਆ। ਤੇ ਪਾਣੀ ਪੀ ਜਾਂਦੇ ਆ ਭਰਾਵਾ, ਤੇ ਬੀਜ ਪਾਉਣ ਆਏ ਸੀਗੇ ਤੇ ਬੀਜ ਪਾ ਕੇ ਚੱਲੇ ਆ। ਲਓ ਜੀ ਬਾਈ, ਝੋਨਾ ਦਿੱਤਾ ਆਪਾਂ ਬੀਜ ਤੇ ਬਰਾੜ ਦਾ ਟਰੈਕਟਰ ਛੱਡਿਆ ਜਾਂਦਾ। ਤੇ ਬਾਈ ਲਾਈਟ ਗਈ ਆ ਬਹੁਤ ਟਾਈਮ ਦੀ, 4 ਘੰਟੇ ਲਾਈਟ ਦੇ ਖਰਾਬ ਹੋ ਗਏ ਤੇ ਆ ਰਹਿੰਦਾ ਇੱਧਰ ਲਾਉਣ ਵਾਲਾ ਤੇ ਉੱਧਰ ਤਾਂ ਸਾਰਾ ਹੀ ਪਿਆ ਲਾਉਣ ਵਾਲਾ। ਜੇ ਤਾਂ ਸਾਡੇ ਆਮ ਦੀ ਮੋਟਰ ਮਿਲ ਗਈ, ਫੇਰ ਤਾਂ ਕੱਲ੍ਹ ਨੂੰ ਸਾਰਾ ਹੀ ਨਿਬੇੜ ਦੂੰਗਾ। ਇਹਨੂੰ ਇੱਧਰ ਛੱਡ ਦਿਆਂਗੇ ਤੇ ਉੱਧਰ ਛੱਡ ਦਿਆਂਗੇ। ਤੇ ਆ ਫਿਰਦਾ ਚੂਹਾ। ਤੇ ਝੋਨੇ ਦਾ ਬਾਈ ਨਿਬੜ ਗਿਆ ਕੰਮ, ਝੋਨਾ ਵੀ ਤਾਂ ਹੁਣ ਸੁੱਖ ਸੁੱਖ ਨਾਲ ਉੱਗਰਿਆ ਵੀ ਪਰਮਾਤਮਾ ਦੀ ਮਿਹਰ ਨਾਲ, ਤੇ ਫੇਰ ਸੈਟਿੰਗ ਹੋਣੀ ਆ। ਤੇ ਬੀਜ ਬਾਈ ਉਹ ਕਿਸੇ ਦੇ ਲਿਆਂਦਾ ਸੀ, ਮੋੜ ਕੇ ਆਉਣਾ, ਫੜਾ ਕੇ ਆਉਣਾ। ਲਓ ਜੀ, ਲਓ ਜੀ ਬਾਈ ਜੀ, ਨਹਾ ਧੋ ਲਏ ਆ ਤੇ ਪੱਠਿਆਂ ਟੁੱਟ ਗਏ ਪਾਣੀ ਤੇ ਥੋੜ੍ਹੇ ਜਿਹੇ ਵੱਢ ਕੇ ਲਿਆਂਦੇ ਆ। ਤੇ ਪਸ਼ੂਆਂ ਨੂੰ ਪੱਠਾ ਨੀਰਾ ਦਿੱਤਾ ਪਾ, ਪੱਠਾ ਨੀਰਾ ਪਾ ਕੇ ਜੋਤ ਦੇਈ ਜਾਂਦਾ ਬੱਚਿਆਂ ਨੂੰ ਛੋਲੇ। ਹਾਂ ਪੁੱਤ, ਸਹੀ ਆ। ਤੇ ਉਹ ਜੋਤ ਦੇਣ ਲੱਗਿਆ ਪਿਆ ਛੋਲੇ ਬੱਚਿਆਂ ਨੂੰ। ਤੇ ਆਹ ਮੋਟਰਸਾਈਕਲ ਨਾਲ ਲੈਣ ਲੱਗਿਆ ਪਿਆ ਪੰਗੇ। ਆਹ ਫਿਰਦਾ ਪਸ਼ੂ ਪਸ਼ੂ ਬੰਨ੍ਹਤੇ ਆ ਬਾਈ। ਲੋ ਬਾਈ, ਕਬੂਤਰ ਪਾਏ ਪਏ ਆ, ਬੱਚੇ ਪਾਏ ਸੀ, ਠੰਡਾ ਜਿਹਾ ਦਿਨ ਸੀ, ਮੈਂ ਕਿਹਾ ਪਾ ਦਈਏ। ਤੇ ਆਪਾਂ ਲੱਗੇ ਆ ਬਾਈ ਧਾਰ ਕੱਢਣ, ਧਾਰ ਕੱਢ ਲਈਏ ਤੇ ਉਸ ਤੋਂ ਬਾਅਦ ਫਿਰ ਦੇਖਦੇ ਆ ਜੇ ਲਾਈਟ ਰਾਤ ਨੂੰ ਆਈ ਤਾਂ ਵੀ। ਆ ਫਿਰਦਾ ਵਾ। ਤੇ ਕਬੂਤਰ ਫਿਰ ਤੁਹਾਨੂੰ ਦਿਖਾਉਂਦੇ ਆ, ਸਾਰੇ ਕਬੂਤਰ ਦਿਖਾਉਂਗਾ, ਨਾਲੇ ਮੈਂ ਥੰਬਨੇਲ ਪਿਕਚਰ ਕੱਢ ਲਾਂ। ਲਓ ਜੀ ਬਾਈ ਜੀ, ਆਪਾਂ ਭਰਾ ਧਾਰ ਕੱਢ ਲਈ ਆ, ਪੱਖਾ ਲੱਗਿਆ ਪਿਆ, ਦੂਜੀ ਝੋਟੀ ਉਧਰ ਖੜੀ ਆ। ਤੇ ਮੌਸਮ ਖਰਾਬ ਆ ਬਾਈ, ਝੋਨਾ ਅੱਜ ਬੀਜਿਆ ਤੇ ਪ੍ਰਮਾਤਮਾ ਜਿੰਨਾ ਚਿਰ ਉੱਗਰਦਾ ਨਹੀਂ, ਓਨਾ ਚਿਰ ਸੁੱਖ ਸਾਂਦ ਬਖਸ਼ੇ, ਹਨਾ। ਤੇ ਉਹ ਬੱਚੇ ਬੈਠੇ ਆ, ਉਹਨਾਂ ਨੂੰ ਲਾਹੁਣੇ ਆ। ਤੇ ਝੋਨਾ ਅੱਜ ਸਾਰਾ ਬੀਜਤਾ ਤੇ ਲਾਈਟ ਆਇਆ 5 ਵਜੇ ਤੋਂ ਚੱਲੀ ਆ ਬਾਈ ਜੀ 11 ਵਜੇ ਤੱਕ। 10 ਵਜੇ, 10 ਕੁ ਵਜੇ ਉੱਠ ਗਈ ਸੀਗੀ। ਤੇ ਸ਼ੈਂਪੀ ਨੂੰ ਘਰੇ ਲੈ ਕੇ ਆਨੇ ਆ। ਤੇ ਆਹ ਬਾਈ ਜੀ ਤਿੰਨ ਕਿਆਰੇ ਲੱਗੇ ਆ ਲੰਮੇ, ਤੇ ਉਹ ਅੱਧਾ ਕੁ ਉਹ ਲੱਗਿਆ, ਉੱਥੋਂ ਤੀਕਰ ਗਿਆ ਤੇ ਮੁੜ ਕੇ ਲਾਈਟ ਗਈ ਸੀ ਉੱਠ। ਅੱਜ ਰਾਤ ਨੂੰ ਆਊਗੀ, ਰਾਤ ਨੂੰ ਹੀ ਦਵਾਈ ਪਾਉਣੀ ਪਊਗੀ। ਆ ਟਿਊਬ ਜਗਦੀ ਹੁੰਦੀ ਹੁਣ ਤਾਂ ਰਾਤ ਨੂੰ ਇੱਧਰ ਚਾਨਣ ਪੂਰਾ ਹੀ ਹੁੰਦਾ, ਦਿਨ ਹੀ ਚੜ੍ਹਿਆ ਹੁੰਦਾ। ਚਲੋ ਠੀਕ ਆ ਬਾਈ ਜੀ, ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ, ਮੇਰਾ ਵੀਰ ਸਪੋਰਟ ਕਰਿਆ ਕਰੋ। ਠੀਕ ਹੈ ਜੀ। ਕਬੂਤਰ ਸੱਚ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਬੂਤਰ ਦਿਖਾਵਾਂਗੇ, ਹਨਾ। ਤੇ ਬਾਈ ਜੀ ਹੁਣ ਆਪਾਂ ਘੱਟੋ ਘੱਟ ਛੇ ਤੋਂ ਸੱਤ ਕਬੂਤਰ ਨਵੇਂ ਕੱਢਣ ਜਾ ਰਹੇ ਹਾਂ। ਤੇ ਬਾਈ ਜੀ ਆਹ ਵੇਖੋ, ਆਹ ਪੰਜੇ, ਆਹ ਪੰਜ ਬੈਠੇ ਨੇ ਜਿਹੜੇ, ਇਹ ਪੰਜੇ ਹੀ ਬਾਈ ਕੱਢਣ ਜਾ ਰਹੇ ਆ। ਤੇ ਦੋ ਕਬੂਤਰੀਆਂ ਉਹਦੇ ਚ ਬਾਈ, ਨਾਲੇ ਤੁਸੀਂ ਵੇਖ ਕੇ ਦੱਸਿਓ ਬਈ ਕਿਵੇਂ ਆ, ਸਹੀ ਆ ਕਿ ਕਿਵੇਂ ਆ। ਲਓ ਜੀ, ਆ ਗਿਆ ਬਾਈ ਆਪਣਾ। ਲਓ ਬਾਈ, ਆ ਸ਼ਾਹ ਅੱਖੀਆਂ ਬੈਠੀਆਂ ਮੂਹਰੇ। ਇਹ ਆ ਬੈਠੀ, ਇੱਕ ਆ ਬੈਠੀ, ਇਹ ਕੱਢਣੀ ਆ ਤੇ ਇੱਕ ਆ ਬੈਠੀ, ਇੱਕ ਉਹਦੇ ਪਰਲੇ ਪਾਸੇ ਬੈਠੀ ਆ। ਤਿੰਨੇ ਕੱਢਣਾ, ਸ਼ਾਹ ਅੱਖੀਆਂ ਹੀ ਜ਼ਿਆਦੇ ਆ ਮੇਰੇ ਕੋਲ ਇਹਦੇ 'ਚ ਤਾਂ। ਇੱਕ ਆਹ ਸ਼ਾਹ ਅੱਖੀ ਤੇ ਇੱਕ ਆਹ ਸ਼ਾਹ ਅੱਖੀ, ਇੱਕ ਆਹ ਮੌਜੀ ਤੇ ਆਹ, ਇਹ ਕੱਢਣੀਆਂ। ਲਓ ਬਾਈ ਜੀ।